ਮੈਂ ਨਾ ਤੁਹਾਨੂੰ ਬਹੁਤ ਹੀ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੀ ਹਾਂ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹੋ ਜਿਹਾ ਚਾਂਸ ਦੇਖਿਆ। ਦੇਖੋ, ਅਸੀਂ ਸਾਰੇ ਪਸ਼ੂ ਵੀ ਲੜਦੇ ਦੇਖੇ ਨੇ, ਇਨਸਾਨਾਂ ਦਾ ਤਾਂ ਕੰਮ ਹੀ ਲੜਨਾ ਵਾ, ਹੈ ਕਿ ਨਹੀਂ? ਤੇ ਜਿੰਨੇ ਵੀ ਪੰਛੀ ਨੇ, ਉਹ ਬਹੁਤ ਵਾਰੀ ਲੜਦੇ ਦੇਖੇ ਨੇ। ਸੱਪ, ਕੁੱਤਾ, ਹਰ ਇੱਕ ਚੀਜ਼ ਲੜਦਾ ਦੇਖਿਆ, ਸ਼ੇਰ ਬਘਿਆੜ ਤੋਂ ਲੈ ਕੇ ਆਪਾਂ ਚਲੋ ਵੀ ਸੁਣਦੇ ਹਾਂ ਵੀ ਇਸ ਤਰ੍ਹਾਂ ਲੜਦੇ ਨੇ, ਇਸ ਤਰ੍ਹਾਂ ਲੜਦੇ ਨੇ, ਪਰ ਕਦੇ ਮੈਂ ਜਿਹੜਾ ਭਰਿੰਡਾਂ ਦਾ ਝੁੰਡ ਆ, ਇਕੱਠਾ ਰਹਿੰਦਾ ਵਾ, ਇਹਦੇ ਵਿੱਚ 100-100, 150-150 ਭਰਿੰਡ, ਐਂ ਵੀ ਦੱਸਦੇ ਨੇ ਵੀ ਹਜ਼ਾਰ ਹਜ਼ਾਰ, 10,000 ਵੀ ਭਰਿੰਡ ਦਾ ਝੁੰਡ ਇਕੱਠਾ ਹੁੰਦਾ, ਜਿਵੇਂ ਕਿ ਮਖਿਆਲ ਦੀਆਂ ਮੱਖੀਆਂ, ਉਸੇ ਤਰ੍ਹਾਂ ਇਹ ਵੀ ਰਹਿੰਦੀਆਂ ਨੇ। ਪਰ ਵੀ ਅੱਜ ਮੈਂ ਇੱਕ ਗੱਲ ਤੋਂ ਬੜੀ ਹੈਰਾਨ ਹੋ ਗਈ। ਜੇ ਤੁਸੀਂ ਕਿਸੇ ਨੇ ਇਹ ਚੀਜ਼ ਦੇਖਿਆ ਤਾਂ ਮੈਨੂੰ ਜ਼ਰੂਰ ਦੱਸਿਓ। ਮੈਂ ਭਰਿੰਡਾਂ ਦੇਖੀਆਂ ਦੋ ਲੜਦੀਆਂ, ਤੇ ਇੱਕ ਭਰਿੰਡ ਨੇ ਇੱਕ ਭਰਿੰਡ ਦੀ, ਮਤਲਬ ਜਿਹੜੀ ਉਹਦਾ ਪੇਟ ਸੀ, ਪੇਟ ਉੱਤੇ ਦੰਦੀ ਵੱਢ ਰਹੀ ਸੀ। ਮੈਨੂੰ ਵੀ ਨਹੀਂ ਸੀ ਪੇਟ ਉੱਤੇ ਦੰਦੀ ਵੱਢ ਰਹੀ ਆ। ਤੇ ਜਦ ਨੂੰ ਮੈਂ ਫੋਨ ਚੱਕਣ ਆਈ, ਕਿਉਂ ਮੇਰਾ ਫੋਨ ਅੰਦਰ ਰੱਖਿਆ ਹੁੰਦਾ, ਆਪਾਂ ਸਾਰਿਆਂ ਨੂੰ ਪਤਾ ਵੀ ਸਾਤੇ ਫੋਨ ਮਸ਼ੀਨ 'ਚ ਪੈ ਕੇ ਖਰਾਬ ਹੋ ਸਕਦਾ। ਤੇ ਮੇਰੇ ਤੇ ਵੀ ਕਈ ਵਾਰੀ ਹੋਇਆ, ਮਸ਼ੀਨ ਦੇ ਵਿੱਚ ਫੋਨ ਪਿਆ ਤੇ ਉਹ ਖਰਾਬ ਹੋ ਗਿਆ। ਤੇ ਖਰਾਬ ਤਾਂ ਆਪਾਂ ਨੂੰ ਪਤਾ ਸਰਫ ਦੇ ਵਿੱਚ ਜਦੋਂ ਕੈਮੀਕਲ ਦੇ ਵਿੱਚ ਫੋਨ ਗਿਰਦਾ ਤਾਂ ਖਰਾਬ ਹੋ ਜਾਂਦਾ। ਉਹਦੇ ਕਰਕੇ ਮੈਂ ਫੋਨ ਨੂੰ ਜਦੋਂ ਮੈਂ ਉੱਪਰ ਕੱਪੜੇ ਧੋਣ ਆਉਂਦੀ ਹਾਂ ਤਾਂ ਮੈਂ ਕਮਰੇ ਦੇ ਵਿੱਚ ਰੱਖ ਕੇ ਜਾਂਦੀ ਹਾਂ, ਕਿਉਂ ਮੈਨੂੰ ਇੱਕ ਹੁੰਦਾ ਵੀ ਇੱਕ ਮੇਰੀ ਤਸੱਲੀ ਹੋ ਗਈ, ਮੈਂ ਫੋਨ ਕਮਰੇ 'ਚ ਰੱਖਤਾ। ਤੇ ਜੇ ਮੇਰੇ ਹੱਥ 'ਚ ਤਾਂ ਵੀ ਮੈਨੂੰ ਲੱਗਦਾ ਵੀ ਮੇਰੇ ਤੋਂ ਗਿਰ ਨਾ ਜਾਵੇ। ਜੇ ਮੈਂ ਉੱਥੇ ਵਿੰਡੋ ਦੇ ਵਿੱਚ ਰੱਖਦੀ ਹਾਂ ਤੇ ਤਾਂ ਵੀ ਮੈਨੂੰ ਐਂ ਲੱਗਦਾ ਵੀ ਕਈ ਵਾਰੀ ਇਹ ਕੋਈ ਇਹੋ ਜਿਹਾ ਹਵਾ ਤੇਜ਼ ਆਵੇ ਜਾਂ ਕੁਛ ਹੋ ਜਾਵੇ। ਵਿੰਡੋ ਦੀ ਜਗ੍ਹਾ ਕਿੰਨੀ ਹੁੰਦੀ? 4 ਉਂਗਲ ਹੁੰਦੀ ਆ, ਵੱਧ ਤੋਂ ਵੱਧ 5 ਲਾ ਲਓ, ਤੇ ਆਪਾਂ ਨੂੰ ਉਹ ਸੇਫ ਨਹੀਂ ਸਮਝਿਆ ਜਾਂਦਾ ਫੋਨ ਇੱਥੇ ਸੇਫ ਨਹੀਂ। ਤੇ ਦੇਖੋ, ਜਦ ਨੂੰ ਭਰਿੰਡਾਂ ਲੜਦੇ ਸੀ, ਫੋਨ ਚੱਕਣ ਆਈ ਤੇ ਜਦ ਨੂੰ ਮੈਂ ਕਿ ਵੀ ਹੁਣ ਮੈਂ ਉਹਨਾਂ ਦੀ ਵੀਡੀਓ ਬਣਾਵਾਂ ਤਾਂ ਉਹ ਭਰਿੰਡ ਉਹਨੂੰ ਅੱਧ ਮਰੀ ਕਰਕੇ ਚਲੀ ਗਈ ਸੀ। ਮੈਂ ਤੁਹਾਨੂੰ ਉਹਦੀ ਵੀਡੀਓ ਨਾਲ ਇਹਦੇ ਐਡਿਟ ਕਰਕੇ ਫੋਟੋ ਵੀ ਪਾਉਂਗੀ। ਤੇ ਉਹਨੇ ਅਖੀਰ ਨੂੰ ਭਰਿੰਡ ਉਹ ਮਾਰਤੀ। ਵੀ ਆ ਮੈਂ ਪਹਿਲੀ ਵਾਰ ਦੇਖਿਆ ਆਪਣੀ ਜ਼ਿੰਦਗੀ 'ਚ, ਹੋਰ ਸਾਰੇ ਪਸ਼ੂ ਪੰਛੀ ਲੜਦੇ ਦੇਖੇ ਨੇ ਵੀ, ਪਰ ਮੈਂ ਐਡੀ ਵੱਡੀ ਉਮਰ ਦੀ ਹੋ ਗਈ, ਮੈਂ ਬਚਪਨ ਤੋਂ ਲੈ ਕੇ ਅੱਜ ਤੱਕ ਕਦੇ ਭਰਿੰਡਾਂ ਨਹੀਂ ਲੜਦੀਆਂ ਦੇਖੀਆਂ। ਵੀ ਭਰਿੰਡ ਇੰਨੀ ਲੜੇ ਕਿ ਜਿਹੜਾ ਬੰਦੇ ਨੂੰ ਵੀ ਮਾਰ। ਦੇਖੋ, ਘੋਰ ਕਲਯੁਗ ਇਹਨੂੰ ਕਹਿੰਦੇ ਨੇ, ਇਹ ਹੈ ਕਲਯੁਗ। ਤਾਂ ਹੀ ਕਹਿੰਦੇ ਨੇ ਬੱਚੇ ਨੂੰ ਬੱਚਾ ਮਾਰ ਦਿੰਦਾ। ਅੱਗੇ ਕਦੇ ਬੱਚੇ ਨੂੰ ਬੱਚਾ ਮਾਰਦਾ ਸੀ, ਹੁਣ ਮਾਂ ਬਾਪ 2-3 ਸਾਲ ਦੇ ਬੱਚੇ ਨੂੰ ਵੀ ਇਕੱਲੇ ਨਹੀਂ ਛੱਡ ਕੇ ਜਾਂਦੇ। ਜੇ ਇੱਕ 4 ਸਾਲ ਦਾ ਤੇ ਇੱਕ ਛੋਟਾ ਜਾਂ 3 ਸਾਲ ਦਾ, ਉਹਨੂੰ ਵੀ ਮਾਂ ਬਾਪ ਨਹੀਂ ਇਕੱਲਾ ਨਹੀਂ ਛੱਡਦੇ, ਕਿ ਪਤਾ ਨਹੀਂ ਬੱਚਿਆਂ ਦਾ, ਬੱਚੇ ਇਹੋ ਜਿਹੀਆਂ ਖੇਡਾਂ ਖੇਡਦੇ ਨੇ, ਖੇਡਦੇ ਖੇਡਦੇ ਬੱਚਿਆਂ ਨੂੰ ਮਾਰ ਦਿੰਦੇ ਨੇ। ਇਹ ਸਾਨੂੰ ਚਾਹੀਦਾ ਵੀ ਜ਼ਰੂਰੀ ਆ, ਪਰ ਘੋਰ ਕਲਯੁਗ। ਮੈਂ ਇਸ ਲਈ ਵੀਡੀਓ ਭਰਿੰਡ ਵਾਸਤੇ ਨਹੀਂ ਸਪੈਸ਼ਲ ਪਾਈ, ਮੈਂ ਇਸ ਲਈ ਕਹਿੰਦੀ ਆ ਵੀ ਭਾਈ ਆਪਦੇ ਬੱਚਿਆਂ ਦਾ ਵੀ ਪੂਰਾ ਧਿਆਨ ਰੱਖਿਆ ਕਰੋ। ਦੇਖੋ, ਭਰਿੰਡਾਂ ਵੀ ਭਰਿੰਡਾਂ ਨੂੰ ਮਾਰਨ ਲੱਗ ਗਈਆਂ ਹੁਣ ਤਾਂ। ਮੈਂ ਤਾਂ ਇਹ ਪਹਿਲੀ ਵਾਰ ਦੇਖਿਆ ਇਹ ਚਾਂਸ, ਮੈਂ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ। ਦੇਖੋ, ਜੇ ਤੁਸੀਂ ਦੇਖਿਆ ਤਾਂ ਤੁਸੀਂ ਜ਼ਰੂਰ ਮੈਨੂੰ ਕਮੈਂਟ ਵਿੱਚ ਦੱਸਿਓ ਵੀ ਅਸੀਂ ਭਰਿੰਡਾਂ ਲੜਦੀਆਂ ਦੇਖੀਆਂ ਨੇ। ਹਾਂ, ਮੈਂ ਤੁਹਾਨੂੰ ਲੜਦੀਆਂ ਦੀ ਵੀਡੀਓ ਨਹੀਂ ਪਾ ਸਕੀ ਕਿ ਜਦ ਨੂੰ ਮੈਂ ਫੋਨ ਚੱਕਣਾ ਤਾਂ ਜਦ ਨੂੰ ਭਰਿੰਡ ਉਹਨੂੰ ਅੱਧ ਮਰੀ ਕਰਕੇ ਉਹ 'ਚ ਕੋਈ ਕੋਈ ਸਾਹ ਸੀ, ਸਹਿਕਦੀ ਸੀ ਤੇ ਉਹਨੂੰ ਛੱਡ ਕੇ ਭੱਜ ਗਈ। ਦੇਖੋ, ਕਿੱਡਾ ਘੋਰ ਕਲਯੁਗ, ਇਹਨੂੰ ਕਹਿੰਦੇ ਨੇ ਕਲਯੁਗ। ਬਚੋ ਭਾਈ, ਮਾਲਕ ਦਾ ਨਾਮ ਲਵੋ ਥੋੜਾ ਬਾਹਲਾ, ਜਿੰਨਾ ਕੁ ਵੀ ਲੈਣਾ। ਜਦੋਂ ਵੀ ਰਾਤ ਨੂੰ ਅੱਖ ਖੁੱਲਦੀ ਹੈ ਨਾ, ਉਹਦੀ ਪਾਠ ਸ਼ੁਰੂ ਕਰ ਦਿਆ ਕਰੋ। ਇਹ ਨਹੀਂ ਹੈ ਕੋਈ ਵੀ ਵਾਹਿਗੁਰੂ, ਸਤਨਾਮ, ਅੱਲਾ, ਰਾਮ, ਗੋਡ, ਜੋ ਵੀ ਤੁਸੀਂ ਧਰਮ ਦੇ ਵਿੱਚੋਂ ਕੋਈ ਵੀ ਇੱਕ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਆ ਕਰੋ। ਦੇਖੋ, ਜਿਹੜੀ ਅੱਗ ਬਾਹ ਰਹੀ ਆ, ਕਲਯੁਗ ਦਾ ਜਿਹੜਾ ਘੋਰ ਅੰਧੇਰ ਚੱਲ ਰਿਹਾ ਇਸ ਟਾਈਮ, ਪੂਰਾ ਜ਼ੋਰ ਜ਼ਬਰਦਸਤ ਆ, ਉਹੀ ਇਨਸਾਨ ਬਚੂ ਜਿਹੜਾ ਮਤਲਬ ਆਪਦੇ ਧਰਮ ਦੇ ਵਿੱਚ ਸਹੀ ਹੋਊਗਾ ਤੇ ਆਪਦੇ ਕਰਤੱਵਾਂ ਦੇ ਵਿੱਚ ਸਹੀ ਹੋਊਗਾ। ਤੇ ਸਾਨੂੰ ਦਇਆ ਰਹਿਮ ਹਰ ਇੱਕ ਤੇ ਕਰਨਾ ਚਾਹੀਦਾ, ਪਰ ਹਰ ਇੱਕ ਨਾਲ ਸਾਨੂੰ ਦੋਸਤੀ ਨਹੀਂ ਪਾਉਣੀ ਚਾਹੀਦੀ। ਦੋਸਤੀ ਤੋਂ
ਇੱਥੇ ਉਹ ਭਰਿੰਡ ਦੇਖੋ ਤੜਫ ਰਹੀ ਆ, ਕਿੰਨੀ ਤੜਫਦੀ ਹੈ। ਇੱਥੇ ਮਰੀ ਹੋਈ ਦੀ ਵੀਡੀਓ ਇਹ ਫੋਟੋ ਆ।